ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ G B C update. ਵਿਰਾਸਤ 'ਚ ਮਿਲੇ ਕੰਮ ਨੂੰ ਅੱਜ ਵੀ ਸਾਂਭਦਿਆਂ ਹੋਇਆਂ ਪਿੰਡ ਵਿੱਚ ਕੀਤਾ ਜਾ ਰਿਹਾ, ਹ- ਹੱਥੀਂ ਬਣਾਈ ਜਾ ਰਹੀ ਹੈ ਜੁੱਤੀ। ਤੇ ਅ, ਪਿੰਡ ਬਹਾਦਰਪੁਰ ਬਾਈਆਂ 'ਚ ਪਹੁੰਚੇ ਹਾਂ ਤੇ ਬਹਾਦਰਪੁਰ ਬਾਈਆਂ ਦੇ ਜੋ ਬਜ਼ੁਰਗ ਨੇ, ਉਹਨਾਂ ਨੇ ਆਪਣੇ ਪਿਤਾ ਪੁਰਖੀ ਕਿੱਤੇ ਨੂੰ ਅੱਜ ਵੀ ਅਪਣਾਉਂਦਿਆਂ ਹੱਥੀਂ ਜੁੱਤੀ ਬਣਾਉਣ ਦਾ ਕੰਮ ਅਜੇ ਵੀ ਚੱਲ ਰਿਹਾ। ਤੇ ਗੱਲ ਕਰਦੇ ਹਾਂ ਉਹਨਾਂ ਨਾਲ ਕਿ ਜੁੱਤੀ ਜਿਹੜੀ ਹੱਥੀਂ ਬਣਾਈ ਜਾ ਰਹੀ ਹੈ, ਕਿੰਨੇ ਚਿਰ ਤੋਂ ਇਹ ਬਣਾ ਰਹੇ ਨੇ ਤੇ ਕਿੰਨੀਆਂ ਜੁੱਤੀਆਂ ਬਣਾ ਕੇ ਅੱਗੇ ਵੇਚ ਚੁੱਕੇ ਨੇ ਤੇ ਆਉਣ ਵਾਲੇ ਸਮੇਂ ਵਿੱਚ ਕਿੰਨਾ ਚਿਰ ਇਹ ਕੰਮ ਅ, ਇਹਨਾਂ ਵੱਲੋਂ ਕੀਤਾ ਜਾਵੇਗਾ। ਅ, ਸਵਾਗਤ ਹੈ G B C update ਦੇ ਵਿੱਚ ਜੀ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮਨੋਹਰ ਲਾਲ ਜੀ।
ਮਨੋਹਰ ਲਾਲ ਜੀ, ਜੁੱਤੀਆਂ ਦਾ ਕੰਮ ਕਰਦੇ ਹੋ, ਜੁੱਤੀ ਬਣਾ ਰਹੇ ਹੋ ਹੱਥੀਂ, ਕਿੰਨੇ ਚਿਰ ਤੋਂ ਜੁੱਤੀ ਬਣਾ ਰਹੇ ਹੋ ਜੀ?
ਦੇਖੋ ਜੀ, ਮੈਨੂੰ ਤੇ ਉਮਰ ਹੋ ਗਈ ਆ ਪੰਜਾਹ ਛਪੰਜਾ ਸਾਲ ਦੀ। ਮੈਂ ਚੁਰਾਸੀ ਦਾ ਕੰਮ ਬੈਠਾ ਇੱਥੇ। ਇਹ ਇਹ ਕੰਮ ਕਰ ਰਿਹਾ ਜੀ ਇੱਥੇ।
ਅੱਛਾ ਜੀ।
ਸਾਡੇ ਦਾ ਬਾਪੂ ਵੀ ਇਹੀ ਕੰਮ ਕਰਦੇ ਸੀ, ਸਾਡੇ ਦਾਦਾ ਜੀ, ਪੜਦਾਦਾ ਸਾਡੇ ਇਹੀ ਕੰਮ ਕਰਦੇ ਸੀ।
ਪਿਤਾ ਪੁਰਖੀ ਕੰਮ ਜਿਹੜੇ ਨੇ ਉਹ ਤੁਸੀਂ ਸਾਂਭ ਕੇ ਰੱਖਿਆ।
ਹਾਂ, ਪਿਤਾ ਪੁਰਖੀ। ਹਾਂਜੀ ਹਾਂਜੀ ਹਾਂਜੀ, ਬਸ ਇਹੀ ਕਰਦੇ ਆ। ਦਿਹਾੜੀ ਨਹੀਂ ਆਪਾਂ ਕਰਦੇ, ਇਹੀ ਕੰਮ ਕਰਦੇ, ਜੁੱਤੀਆਂ ਦਾ ਕੰਮ ਕਰਦੇ।
ਤੇ ਪਿੰਡ ਦੇ ਵਿੱਚ ਹੋਰ ਵੀ ਕੰਮ ਕੋਈ ਕਰਦਾ ਇਹਦਾ?
ਪਹਿਲਾਂ ਬਹੁਤ ਕਰਦੇ ਸੀ, ਛੱਡ ਗਏ, ਛੱਡ ਗਏ, ਛੱਡ ਗਏ।
ਘੱਟ ਗਿਆ।
ਹਾਂ, ਛੱਡ ਗਏ, ਮਾਲ ਮਹਿੰਗਾ ਹੋ ਗਿਆ, ਸਭ ਛੱਡ ਗਏ ਕੰਮ। ਡੇਢ ਦੋ ਸੌ ਜੁੱਤੀ ਬਣਦੀ ਸੀ ਤੇ ਡੇਲੀ ਬਣਦੀ ਸੀਗੀ।
ਅੱਛਾ।
ਹਾਂ, ਸਭ ਛੱਡ ਗਏ, ਮਹਿੰਗਾਈ ਕਰਕੇ ਸਭ ਮੰਗ ਛੱਡ ਗਏ ਕੰਮ।
ਤੇ ਅੱਜ ਦੇ ਯੁੱਗ ਦੇ ਵਿੱਚ ਵੀ ਜਿਹੜੀ ਅ, ਲੋਕ ਨੇ ਉਹ ਪੁਰਾਣੇ ਪਿਤਾ ਪੁਰਖੀ ਕੰਮ ਸਾਰੇ ਛੱਡ ਕੇ ਕੋਈ ਨੌਕਰੀਆਂ ਲੱਗ ਗਿਆ, ਕੋਈ ਹੋਰ ਕੰਮ ਸ਼ਹਿਰ ਦੇ ਵਿੱਚ ਖੋਲ੍ਹੇ ਖੋਲ੍ਹਿਆ ਜਾ ਰਿਹਾ, ਤੇ ਪਿਤਾ ਪੁਰਖੀ ਕੰਮ ਨੂੰ ਅਪਣਾ ਕੇ ਤੁਸੀਂ ਅੱਜ ਵੀ ਇਹ ਕੰਮ ਨੂੰ ਕਰ ਰਹੇ ਹੋ, ਤੇ ਕਿੰਨਾ ਕੁ ਦੇਖਦੇ ਹੋ ਕਿ ਇਹਦੇ ਵਿੱਚ ਫਾਇਦਾ ਹੈਗਾ ਜੀ?
ਦੇਖੋ, ਦਿਹਾੜੀ ਨਾਲ ਠੀਕ ਆ, ਮੈਂ ਵਧੀਆ ਠੀਕ ਆ, ਪਰ ਮਹਿੰਗਾਈ ਬਹੁਤ ਆ।
ਮਹਿੰਗਾਈ।
ਮਹਿੰਗਾਈ ਮਹਿੰਗਾਈ ਬਹੁਤ ਆ।
ਕਿੰਨੀਆਂ ਜੁੱਤੀਆਂ ਰੋਜ਼ ਦੀਆਂ ਬਣਾ ਲੈਂਦੇ ਤੁਸੀਂ?
ਜੁੱਤੀਆਂ ਤਿੰਨ ਜਾਂ ਚਾਰ ਬਣਦੀਆਂ ਇੱਕ ਬੰਦਾ।
ਤਿੰਨ ਜਾਂ ਚਾਰ।
ਚਾਰ। ਹਾਂ, ਉਹ ਵੀ ਤਿਆਰ ਕਰਕੇ।
ਅੱਛਾ।
ਹਾਂ,
ਤਿਆਰ ਕਰਕੇ ਕੋਈ ਨਾਪ ਦੇ ਕੇ ਜਾਂਦਾ ਤੁਹਾਨੂੰ, ਉਹ ਤਿਆਰ ਕਰਦੇ ਹੋ?
ਨਹੀਂ ਨਹੀਂ, ਆਪਾਂ ਰੈਡੀਮੇਡ ਬਣਾ ਕੇ ਨਾ ਰੱਖੀ ਦੇ, ਜਿੱਦਾਂ ਕੋਈ ਗਾਹਕ ਆਵੇ ਉਹਨੂੰ ਦੇ ਦਿੱਤੀ ਹੈ। ਜਿੱਦਾਂ ਡਿਮਾਂਡ ਕੋਈ ਮੰਗੇ, ਉਹਦੇ ਉਸ ਹਿਸਾਬ ਨਾਲ ਬਣਾ ਕੇ ਦੇ ਦਿੱਤੀ ਹੈ।
ਇਹ ਜਿਹੜੀ ਜੁੱਤੀਆਂ ਬਣਾ ਰਹੇ ਹੋ, ਇਹ ਚਮੜੇ ਦੀਆਂ ਨੇ ਜਾਂ ਕੋਈ ਹੋਰ ਚੀਜ਼ ਲਾ ਰਹੇ ਹੋ?
ਨਹੀਂ, ਚਮੜਾ ਹੈ, ਪਿਓਰ ਚਮੜਾ ਜੀ।
ਚਮੜਾ।
ਹਾਂ, ਪਿਓਰ ਚਮੜਾ ਹੈ, ਹਾਂ।
ਇਹ ਸਿਲਾਈ ਹੋ ਰਹੀ ਨਾਲ?
ਹਾਂ, ਸਿਲਾਈ ਹੋ ਰਹੀ ਹੈ।
ਸਿਲਾਈ ਹੋ ਰਹੀ।
ਹਾਂਜੀ ਹਾਂਜੀ।
ਤੇ ਕੋਈ ਕਢਾਈ ਵਗੈਰਾ ਵੀ ਉੱਤੇ ਕਰਦੇ ਹੋ ਕਿ ਇਕੱਲੇ ਸਿੰਪਲ ਹੀ?
ਨਹੀਂ, ਕਢਾਈ ਇਹ ਸਿੰਪਲ ਹੀ ਬਣਦੀ ਹੈ ਚਮੜੇ।
ਤੇ ਕੀ ਨਾਂ ਜੁੱਤੀ ਦਾ ਇਹਦਾ ਜੀ?
PUNJABI ਜੁੱਤੀ।
PUNJABI ਜੁੱਤੀ।
ਹਾਂਜੀ।
ਤੇ ਜਲਸਾ ਵੀ ਮਨਾਉਂਦੇ ਹੋ ਕਿ ਜਲਸਾ ਵੀ ਨਾ ਚੱਲਦਾ ਵਾ?
ਹਾਂ, ਜਰਸਾ ਨਹੀਂ ਬਣਾਈਦਾ, PUNJABI ਜੁੱਤੀ ਬਣਦੀ ਹਾਂ।
ਜਲਸਾ ਨਹੀਂ। ਤੇ ਜਿਹੜੀ ਆਹ ਜੁੱਤੀ ਹੁਣ ਪਈ ਹੈ, ਆਹ ਕੀ ਇਹਦਾ ਹੈਗਾ ਜੀ ਸਿਸਟਮ, ਆ ਵਿੱਚ ਕੀ ਲਾਇਆ ਹੋਇਆ ਇਹਦੇ?
ਇਹ ਫਰਮੀ ਹੈ ਜੀ।
ਅੱਛਾ,
ਹਾਂ, ਫਰਮੀ ਹੈ।
ਫਰਮੀ।
ਹਾਂ।
ਕੀ ਕੰਮ ਹੁੰਦਾ ਜੀ ਇਹਦਾ ਫਿਰ?
ਇਹਨਾਂ ਸਿੱਧੀ ਜਿੱਦਾਂ ਜੁੱਤੀ ਉਹ ਹੈਂ, ਉਹ ਦੇਖੋ ਨਾ ਫੜੀ, ਇੱਥੇ ਸੁਕਾ ਕੇ ਫੇਰ ਫਰਮ ਆਏਗਾ। ਉਹ ਸਿੱਧੀ ਹੈ ਫਿਰ।
ਪਹਿਲਾਂ ਇੱਦਾਂ ਦਿੰਦੀ ਹੈ।
ਅੱਛਾ।
ਆਹ ਦੇਖੋ, ਪਹਿਲਾਂ ਇਹ ਤਾਂ ਜੋੜ ਲੱਗੇਗਾ, ਸਿਲਾਈ ਕਰਕੇ ਫਿਰ ਆਹ ਫਰਮਾ ਦੇ ਕੇ ਕੱਢ ਕੇ ਵਿੱਚ ਦੇ।
ਅੱਛਾ।
ਹਾਂਜੀ, ਹਾਂ, ਫਿਰ ਸਿੱਧੀ ਹੋਣੀ ਹੈ।
ਫਿਰ ਸਿੱਧੀ ਹੋਣੀ ਹੈ।
ਤੇ ਕਿਵੇਂ ਨਾਪ ਤੁਸੀਂ ਦੇਖਦੇ ਹੋਗੇ ਕਿ ਕੋਈ ਇੱਦਾਂ ਤੁਸੀਂ ਬਿਨਾਂ ਨਾਪ ਤੋਂ ਬਣਾ ਰਹੇ ਹੋ ਤੇ ਕਿੱਦਾਂ ਨਾਪ ਦਾ ਪਤਾ ਲੱਗਦਾ ਤੁਹਾਨੂੰ?
ਸਾਨੂੰ ਪਤਾ ਵੀ ਅੱਠ ਨੰਬਰ ਆਏ, ਨੌ ਨੰਬਰ ਹੈ, ਅੰਦਾਜ਼ੇ ਨਾਲ ਬਣਾਈ ਦੇ ਹੈ, ਪਰ ਪੈਰ ਦੇਖ ਕੇ ਦੱਸ ਵੀ ਅੱਠ ਨੰਬਰ ਕੇ ਲੱਗਣਗੇ, ਸੱਤ ਨੰਬਰ ਲੱਗੇਗਾ, ਨੌ ਨੰਬਰ ਲੱਗੇਗਾ, ਦਸ ਨੰਬਰ ਲੱਗੇਗਾ।
ਹੂੰ। ਤੇ ਆਲੇ ਦੁਆਲੇ ਪਿੰਡਾਂ ਵਿੱਚ ਹੋਰ ਵੀ ਕੋਈ ਇਹ ਕਾਰੋਬਾਰ ਕਰਦਾ?
ਨਹੀਂ, ਹੋਰ ਛੱਡ ਗਏ ਸਭ, ਕਰਦੇ ਹੀ ਛੱਡ ਗਏ, ਸਭ ਛੱਡ ਗਏ।
ਸਭ ਛੱਡ ਗਏ।
ਹਾਂ।
ਤੇ ਇੱਥੇ ਆਉਂਦੇ ਤੁਹਾਡੇ ਕੋਲ ਜੁੱਤੀਆਂ ਲੈਣ?
ਹਾਂਜੀ ਹਾਂਜੀ ਹਾਂਜੀ।
ਤੇ ਸ਼ਹਿਰੋਂ ਵੀ ਆਉਂਦੇ?
ਸ਼ਹਿਰੋਂ ਵੀ ਆਉਂਦੇ ਆ, ਬਾਹਰੋਂ ਬਾਕੀ ਪਿੰਡਾਂ 'ਚ ਵੀ ਆਉਂਦੇ ਆ।
ਹੂੰ।
ਜੇ ਸਾਈਜ਼ ਕੇ ਬਣਾਉਣੀ ਉਹ ਵੱਖਰਾ ਰੇਟ ਉਹਦਾ, ਵੱਖਰਾ ਬਣਾ ਕੇ ਦੇਈਦਾ ਪੈਰ ਦੇਖ ਕੇ ਵੀ।
ਪੈਰ ਦੇ।
ਹਾਂ, ਪੈਰ ਦੇ ਕੇ ਅੱਠ ਨੰਬਰ ਆਣੀ, ਨੌ ਨੰਬਰ ਆਉਣੀ ਆ। ਪੈਰ ਦੇਖ ਕੇ ਦੱਸ ਦੇ ਵੀ ਅੱਠ ਨੰਬਰ ਬਣਨੀ ਕਿ ਨੌ ਨੰਬਰ ਬਣਨੀ ਆ।
ਤੇ ਕਲਰ ਬਲੈਕ ਹੀ ਰੱਖਿਆ ਜਾਂ ਹੋਰ ਕਲਰ 'ਚ ਵੀ ਬਣਾਉਂਦੇ ਤੁਸੀਂ?
ਹੋਰ ਵੀ ਬਰਾਊਨ ਵੀ ਹੁੰਦਾ ਹੈ।
ਅੱਛਾ,
ਹਾਂ, ਉਹ ਮਾਲ ਲਿਆਂਦਾ ਇਸ ਵੇਲੇ ਕਾਲਾ ਹੀ ਆ, ਬਲੈਕ ਹਾਂ, ਬਲੈਕ ਬਲੈਕ ਹੀ।
ਇਸ ਵੇਲੇ ਕਾਲਾ। ਤੇ ਜੇ ਕਿਸੇ ਨੇ ਤੁਹਾਡੇ ਕੋਲ ਜੁੱਤੀ ਜਾ ਕੇ ਇੱਦਾਂ ਲੈਣੀ ਹੋਵੇ ਤਾਂ ਕਿੰਨੇ ਕੁ ਦੀ ਕੋਸਟ ਕਰਦਾ ਜੁੱਤੀ?
ਇਹ ਤਾਂ ਗਾਹਕ 'ਤੇ ਡਿਪੈਂਡ ਹੈ ਜੇ ਕੋਈ ਪੰਜ ਸੌ ਮੰਗ ਲਓ, ਕੋਈ ਤਿੰਨ ਸੌ ਦੇ ਕਹਿੰਦਾ ਵੀ ਤਿੰਨ ਸੌ ਦੇਣਾ, ਕਦੋਂ ਢਾਈ ਸੌ ਦੇਣਾ, ਉਹ ਗਾਹਕ ਦੇ ਹਿਸਾਬ ਨਾਲ ਹੀ ਆ।
ਅੱਛਾ, ਅੱਛਾ, ਠੀਕ ਹੈ।
ਹਾਂ, ਫਿਕਸ ਆ। ਫਿਰ ਦੇਣੀ ਪੈਂਦੀ ਹੈ, ਬੰਦਾ ਗਾਹਕ ਵੀ ਦੇਖ ਲਈਦਾ, ਕੋਈ ਗਰੀਬ ਬੰਦਾ, ਕੋਈ ਦੂਆ ਆਇਆ, ਉਸ ਹਿਸਾਬ ਨਾਲ ਕਰ ਲਈਦਾ।
ਹੂੰ। ਤੇ ਕਿੰਨਾ ਖਰਚਾ ਤੁਹਾਡਾ ਆ ਜਾਂਦਾ ਇੱਕ ਜੁੱਤੀ, ਇੱਕ ਜੋੜਾ ਬਣਾਉਣ 'ਤੇ?
ਇਹ 'ਤੇ ਐਂ ਜੀ ਕਿੰਨਾ ਕਰਨਾ ਪਾਪਾ, ਡੇਢ ਸੌ ਆਉਂਦਾ, ਡੇਢ ਸੌ, ਡੇਢ ਸੌ ਆ ਜਾਂਦਾ, ਡੇਢ ਸੌ ਆ ਜਾਂਦਾ। ਅਤੇ ਮਿਹਨਤ ਜ਼ਿਆਦਾ ਜੀ,
ਮਿਹਨਤ ਜ਼ਿਆਦਾ ਨਾ ਉੱਤੇ।
ਮਿਹਨਤ ਜ਼ਿਆਦਾ।
ਮਿਹਨਤ ਜ਼ਿਆਦਾ ਆ।
ਤੇ ਹੋਰ ਕੋਈ ਸੁਨੇਹਾ ਦੇਣਾ ਚਾਹੋਗੇ ਆਪਣੇ ਇਲਾਕਾ ਵਾਸੀਆਂ ਨੂੰ ਕੁਛ?
ਜੇ ਕਿਸੇ ਨੇ ਜੁੱਤੀ ਲੈਣੀ ਹੈ ਤਾਂ ਇੱਥੇ ਆਓ।
ਇਲਾਕਾ ਦੇਖੋ ਜੀ,
ਜੇ ਜੁੱਤੀ ਕਿਸੇ ਨੇ ਲੈਣੀ ਇੱਥੇ ਆ ਜਾਵੇ,
ਹਾਂ, ਇੱਥੇ ਪਹੁੰਚੋ ਕਹਿ ਦਿਓ। ਹਾਂ, ਸਹੀ ਗੱਲ ਆ।
ਸਾਰਾ ਬੋਲੋ ਲਾਈਨ ਨਾ।
ਜੇ ਕਿਸੇ ਨੇ ਜੁੱਤੀ ਲੈਣੀ ਹੈ ਇੱਥੇ ਹੁਸ਼ਿਆਰਪੁਰ, ਯਾਨੀ ਕਿ ਹੁਸ਼ਿਆਰਪੁਰ ਹੈਗਾ ਪਿੰਡ ਸਾਡਾ ਬਾਈਆਂ ਬਲਾਕ ਟੂ, ਜੁੱਤੀ ਨੇ ਬਾਦਰੋਂ ਬਾਈਆਂ ਆ ਕੇ ਲੈ ਜਾਣ ਆਣ ਕੇ।
ਹਾਂ।
ਠੀਕ ਹੈ ਜੀ।
ਮੋਬਾਈਲ ਨੰਬਰ ਦੇ ਦਿਓ ਆਪਣਾ।
ਮੋਬਾਇਲ ਨੰਬਰ ਚੁਰਾਨਵੇਂ ਛੇ ਤਰਵੰਜਾ ਪਝੱਤਰ ਪੰਜ ਸਤਾਨਵੇਂ।
ਹੂੰ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਾਰੋਬਾਰ ਤੁਸੀਂ ਇਹ ਜਾਰੀ ਰੱਖੋਗੇ?
ਹਾਂਜੀ, ਦੇਖੋ ਛੱਡਦੇ ਘਰੇ ਹਾਂ, ਜਦ ਤੱਕ ਆਪਾਂ ਕੰਮ ਕਰਦੇ ਹਾਂ, ਰੋਟੀ ਤਾਂ ਇਹੀ ਇੱਥੋਂ ਰੋਟੀ ਮਿਲਦੀ ਆ, ਇਹ ਕੰਮ ਤਾਂ ਕਰਾਂਗੇ ਹਮ।
ਹੂੰ। ਤੇ ਕਿੰਨੇ ਜੋੜੇ ਵਿਕ ਜਾਂਦੇ ਰੋਜ਼ ਦੇ ਜੀ?
ਰੋਜ਼ ਦੇ ਦੇਖੋ ਜੀ, ਕੋਈ ਗਾਹਕ ਆਉਂਦਾ ਆਉਂਦਾ ਸਾਡਾ ਸ਼ਹਿਰ ਜਾਂਦਾ ਮਾਲ ਫਿਰ, ਜਿਹੜਾ ਆ ਗਿਆ ਕੋਈ ਲੈ ਗਿਆ, ਠੀਕ ਆ, ਬਾਕੀ ਹੁਸ਼ਿਆਰਪੁਰ
ਨਾਮ ਕਿਹੜਾ ਲੈ
ਹੁਸ਼ਿਆਰਪੁਰ ਹੁਸ਼ਿਆਰਪੁਰ ਜਾਂਦਾ।
ਹੁਸ਼ਿਆਰਪੁਰ ਦੁਕਾਨਾਂ 'ਤੇ ਫਿਰ ਸੇਲ ਕਰਦੇ ਹੋ ਇਹ?
ਹਾਂਜੀ ਹਾਂਜੀ, ਸੇਲ ਦੀ ਦੁਕਾਨਾਂ ਪੱਕੀਆਂ, ਕਾਫੀ ਚਿਰ ਤੋਂ ਲੱਗੇ ਉੱਥੇ, ਇੱਕ ਦੁਕਾਨ 'ਤੇ ਲੱਗੀ ਵਾ, ਬਾਕੀ ਜੋ ਮੰਗੇ ਦਾ ਉਹ ਦੇ ਦਈਦਾ।
ਠੀਕ।
ਹਾਂ, ਦੁਕਾਨ ਔਡਰ 'ਤੇ ਬਣਾਉਂਦੇ ਦੁਕਾਨਾਂ ਵਾਲੇ, ਵਿਆਹ ਸਾਨੂੰ ਨੰਬਰ ਬਣਾ ਦਿਓ, ਸਾਨੂੰ ਸੱਤ ਜੋੜੇ, ਦਸ ਜੋੜੇ ਜਿਹੜਾ ਵੀਹ ਜੋੜੇ, ਪੰਜਾਹ ਜੋੜੇ ਬਣਾ ਕੇ ਦੇ ਦਈਦਾ। ਉੱਦਾਂ ਨਹੀਂ ਜਾਣੀ ਕਿ ਆਪਾਂ ਘੁੰਮ ਕੇ ਨਹੀਂ ਵੇਚਣੀ ਵੀ ਤਾਂ ਕੱਲੀ ਦੁਕਾਨ 'ਤੇ ਚੱਲ ਜਾਓ, ਉੱਥੇ ਚੱਲ ਜਾਓ, ਉੱਥੇ ਚੱਲ।
ਤਾਂ ਪਿਤਾ ਪੁਰਖੀ ਕੰਮ ਨੂੰ ਤੁਸੀਂ ਅਜੇ ਵੀ ਜਾਰੀ ਰੱਖਿਆ, ਤੇ ਜਿਨ੍ਹਾਂ ਨੇ ਛੱਡ ਦਿੱਤਾ ਕੰਮ, ਕੋਈ ਉਹਨਾਂ ਲਈ ਮੈਸੇਜ ਦਓਗੇ ਕੋਈ?
ਮੈਸੇਜ ਉਹ ਪਤਾ ਕਿਆ, ਚਮੜਾ ਬਹੁਤ ਮਹਿੰਗਾ ਹੋ ਗਿਆ ਹੈ। ਕੋਈ ਸਬਜ਼ੀ ਵੀ ਦਾ ਕੋਈ ਦਿਹਾੜੀ ਲੱਗ ਪਿਆ ਵਿਚਾਰਾ ਕਰਨ, ਆਹ ਚੱਕਰ ਬਣਿਆ। ਹੂੰ। ਹੈਂ, ਇਹ ਮਹਿੰਗਾਈ ਕਰਕੇ ਛੱਡਤਾ ਕੰਮ ਕਰਦਾ ਟਾਈਮ।
ਮਹਿੰਗਾਈ ਕਾਰਨ ਸਭ ਛੱਡ ਗਏ। ਆਹ ਦੱਸੀ ਵੀ ਪੰਜਾ ਏਦਾਂ ਲੱਗਣਾ।
ਆਹ ਦੇਖੋ ਜੀ।
ਹਾਂਜੀ, ਆਹ ਆਹ ਕੀ ਚੀਜ਼ ਹੈ ਜੀ?
ਹਾਂ, ਇਹ ਚਮੜਾ ਜੀ, ਇਹ ਮੱਝ ਦਾ ਚਮੜਾ।
ਅੱਛਾ, ਮੱਝ ਦਾ ਚਮੜਾ ਹੈ।
ਹਾਂਜੀ, ਮੱਝ ਚਮੜਾ ਇਹ।
ਤਾਂ ਠੋਕਦੇ ਕੱਲ੍ਹ ਹੀ ਇਹਨੂੰ?
ਇਹ ਫਿਰ ਬੋਲਿਆ ਨਾ ਮਾੜਾ ਮੋਟਾ।
ਅੱਛਾ,
ਹਾਂ,
ਹੁਣ ਇਹਦੀ ਸ਼ੇਪ ਦੇ ਕੱਟੋਗੇ ਫਿਰ?
ਹਾਂਜੀ ਹਾਂਜੀ, ਇਹ ਅੱਠ ਨੰਬਰ ਹੈ ਜੀ।
ਅੱਛਾ,
ਹਾਂਜੀ, ਇੱਕ ਮਿੰਟ।
ਇਹਦੇ ਵਾਸਤੇ ਕੋਈ ਵੱਖਰਾ ਮਸ਼ੀਨ ਵੀ ਕੋਈ ਆਉਂਦੀ ਇਹਦਾ ਕਟਾਈ ਵਾਸਤੇ?
ਨਹੀਂ ਮਸ਼ੀਨ ਇਹ ਨਹੀਂ ਬਣੀ ਮਸ਼ੀਨ ਜੀ ਕੋਈ ਵੀ, ਇਹ ਹੱਥੀਂ ਕਰਨੇ ਪੈਂਦੇ ਜੀ।
ਹਾਂ। ਅੱਛਾ,
ਹੈਂਡਮੇਡ ਕਰੀਦਾ ਇਹਦਾ।
ਕਿੰਨਾ ਸਮਾਂ ਲੱਗਦਾ ਇੱਕ ਜੁੱਤੀ ਨੂੰ ਬਣਾਉਣ ਲਈ ਜੀ?
ਦੱਸ ਦਿਓ ਵੀ ਤਿੰਨ ਚਾਰ ਘੰਟੇ ਲੱਗ।
ਇੱਕ ਜੁੱਤੀ ਬਣਾਉਣ ਲਈ ਕਿੰਨਾ ਸਮਾਂ ਲੱਗਦਾ ਜੀ?
ਚਾਰ ਘੰਟੇ ਲੱਗ ਜਾਂਦੇ।
ਚਾਰ ਘੰਟੇ ਲੱਗ ਜਾਂਦੇ ਇੱਕ ਜੁੱਤੀ ਲਈ।
ਹਾਂਜੀ ਹਾਂਜੀ ਹਾਂਜੀ, ਇਹ ਬਣ ਗਿਆ ਜੀ।
ਅੱਛਾ।
ਇਹਦੇ ਉੱਤੇ ਕਿਆ ਪੰਜਾ ਰੱਖ ਕੇ ਏਦਾਂ ਸਿਲਾਈ ਹੋ ਜਾਣੀ ਆ ਉਹ।
ਆਹ ਇੱਦਾਂ ਬਣਦੀ ਸਿਲਾਈ ਜੀ।
ਅੱਛਾ, ਇੱਦਾਂ ਇਹ ਉੱਤੇ ਲੱਗ ਜਾਣਾ ਇਹਦੇ।
ਹਾਂ ਹਾਂਜੀ ਹਾਂਜੀ।
ਆਹ ਸਿਲਾਈ ਏਦਾਂ ਹੋਣੀ ਆ।
ਜੀ।
Welcome to D A V University Jalandhar, where knowledge meets innovation. Established with a vision to empower minds and transform futures. At D A V University, we believe in excellence through education, where tradition meets modernity. Our state-of-the-art campus and world-class faculty ensure a nourishing environment for academic growth and personal development. Join us at D A V University Jalandhar and embark on a journey of discovery and success. Dare to dream, achieve greatness. D A V University Jalandhar. Discover your potential.